ਜੀ ਹਾਂ, ਇਹ ਤਸਵੀਰਾਂ ਪੰਜਾਬ ਦੇ ਦੂਸਰੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਕਾਲਾਝਾੜ bhawanigarh ਦੀਆਂ ਨੇ, ਜਿੱਥੇ ਕਿ nationalhighway ਦੇ ਉੱਪਰ ਲੱਗੀਆਂ ਹੋਈਆਂ ਲਾਈਟਾਂ ਸ਼ੋਪੀਸ ਬਣ ਗਈਆਂ ਨੇ ਤੇ ਹਨੇਰੇ ਕਾਰਨ ਰੋਜ਼ਾਨਾ ਹੀ ਵੱਡੇ ਹਾਦਸੇ ਹੋ ਰਹੇ ਨੇ ਤੇ ਸੜਕਾਂ ਦੇ ਉੱਪਰ ਅਵਾਰਾ ਪਸ਼ੂ ਘੁੰਮਦੇ ਹੋਏ ਨਜ਼ਰ ਆ ਰਹੇ ਨੇ। 170 ਰੁਪਏ ਦੇ ਲਗਭਗ ਇੱਕ ਕਾਰ ਤੋਂ ਇਸ ਜਗ੍ਹਾ ਤੋਂ ਟੋਲ ਟੈਕਸ ਵਸੂਲਿਆ ਜਾ ਰਿਹਾ ਹੈ, ਪਰ ਰੋਜ਼ਾਨਾ ਹਾਦਸਿਆਂ ਨੂੰ ਸੱਦਾ ਦੇ ਰਿਹਾ ਇਹ nationalhighway, ਜਿਸ ਉੱਪਰ ਮੌਜੂਦ SSF ਅਧਿਕਾਰੀਆਂ ਨੇ ਟੋਲ ਪਲਾਜ਼ਾ ਕਰਮਚਾਰੀਆਂ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਟੋਲ ਟੈਕਸ ਤਾਂ ਵਸੂਲਿਆ ਜਾਂਦਾ ਹੈ, ਪਰ nationalhighway ਉੱਪਰ ਕਿਸੇ ਵੀ ਕਿਸਮ ਦੀ ਕੋਈ ਸਹੂਲਤ ਨਹੀਂ ਹੈ।
24 ਘੰਟੇ ਸਾਡੀ ਸਰਵਿਸ ਹੈ। ਜਦੋਂ ਸਾਨੂੰ ਫੋਨ ਆਉਂਦਾ, ਅਸੀਂ ਉਸੇ ਟਾਈਮ ਉਹ ਜਗ੍ਹਾ 'ਤੇ ਪਹੁੰਚ ਜਾਂਦੇ ਹਾਂ ਜਿੱਥੇ ਕੋਈ।
ਬਾਈ ਜੀ, ਕਿਵੇਂ ਦੇਖਦੇ ਹੋ, nationalhighway ਹੈਗਾ, ਪੰਜਾਬ ਦਾ ਦੂਜਾ ਸਭ ਤੋਂ ਮਹਿੰਗਾ ਟੋਲ ਆ, ਪਰ ਲਾਈਟਾਂ ਦਾ ਕੀ ਇੱਥੇ ਬੰਦੋਬਸਤ ਆ ਜਿਹੜੀਆਂ ਸੜਕ ਦੇ ਉੱਪਰ ਜ਼ਰੂਰੀ ਹੁੰਦੀਆਂ ਨੇ?
ਮੈਂ ਜੀ ਵਾਰ-ਵਾਰ, ਮੈਂ ਰਾਤ ਵੀ ਇੱਕੋ ਹੀ ਗੱਲ ਕਹੀ ਤੇ ਮੈਂ ਹੁਣ ਵੀ ਇਹੀ ਗੱਲ ਕਿਹਾ। ਇਹ ਇੱਕ ਨਾ ਟੋਲ ਪਲਾਜ਼ੇ ਵਾਲੇ ਮੰਨ ਲਓ ਇੱਕ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਜੋ ਜਿੰਨੀਆਂ ਵੀ ਲਾਈਟਾਂ ਨੇ ਬਿਲਕੁਲ ਨਹੀਂ ਚੱਲ ਰਹੀਆਂ। ਜਦੋਂ ਦਾ ਇਹ ਟੋਲ ਪਲਾਜ਼ਾ ਦੁਬਾਰਾ ਚਾਲੂ ਹੋਇਆ, ਲਾਈਟ ਬਿਲਕੁਲ ਨਹੀਂ ਚੱਲਦੀ। ਮੈਂ ਤਾਂ ਲੋਕਾਂ ਨੂੰ ਵੀ ਕਹਿੰਦਾ ਵੀ ਇਸ ਤੋਂ ਜਾਗਰੂਕ ਹੋ ਵੀ ਹੁਣ ਰਾਤ ਨੂੰ ਆਪ ਦੇਖਣ, ਰਾਤ ਨੂੰ ਇਸ ਟਾਈਮ ਕੋਈ ਲਾਈਟ ਚੱਲਦੀ ਹੈ? ਰਾਤ ਨੂੰ ਡੰਗਰ ਪਸ਼ੂ ਇਹਨਾਂ ਦਾ ਕੋਈ ਰਾਤ ਨੂੰ ਕੋਈ ਗੇੜਾ ਨਹੀਂ, ਕੋਈ ਐਨੀ ਟਾਈਮ ਵੀ ਮੌਕੇ 'ਤੇ ਨਹੀਂ ਪਹੁੰਚਦਾ। ਅਸੀਂ ਫੋਨ ਕਰਦੇ ਹਾਂ, ਭਾਈ ਇੱਥੇ ਐਕਸੀਡੈਂਟ ਹੋ ਗਿਆ, ਜਲਦੀ ਆ ਜਾਓ, ਪਰ ਨਹੀਂ, ਬਿਲਕੁਲ ਜ਼ੀਰੋ ਇਹਨਾਂ ਦਾ ਵਰਕ ਹੈ।
ਕੁਲਵਿੰਦਰ ਜੀ, ਇਸ ਤੋਂ ਪਹਿਲਾਂ ਇੱਕ ਨਜਾਇਜ਼ ਕੱਟ ਵੀ ਸੀ, ਉਹ ਵੀ ਤੁਸੀਂ ਇੱਕ ਬੰਦ ਕਰਵਾਇਆ ਸੀ।
ਹਾਂ, ਜਿਹੜਾ ਨਾਭਾ ਕੈਂਚੇ 'ਚ ਆਪਾਂ ਪੁਲ ਉਤਰਦੇ ਹਾਂ, ਉੱਥੇ ਲੋਕਾਂ ਨੇ ਇੱਕ ਨਾ ਆਪ ਹੀ ਲੋਕਾਂ ਨੇ ਜਿਹੜੇ ਆ ਕਾਗਜ਼ ਲੋਹਾ ਚੋਰੀ ਕਰਦੇ ਆ, ਉਹਨਾਂ ਨੇ ਹੌਲੀ ਹੌਲੀ ਐਂਗਲ ਚੋਰੀ ਕਰ ਲਏ। ਲੋਕਾਂ ਨੇ ਉੱਥੇ ਇੱਕ ਨਾ ਆਪਦਾ ਹੀ ਰਸਤਾ ਬਣਾ ਲਿਆ, ਉਧਰੋਂ ਪੁਲ ਉਤਰਦਾ ਹੈ, ਲੋਕ ਉੱਪਰ ਚੜ੍ਹਦੇ ਆ। ਉਹ ਵੀ ਅਸੀਂ ਇੱਕ ਨਾ SDM ਸਾਹਿਬ ਨੂੰ ਕਹਿ ਕੇ ਮਸਾਂ ਪਤਾ ਨਹੀਂ ਕਿਹੜੇ ਹਾਲੇ ਕਰਕੇ ਉਹ ਬੰਦ ਕਰਵਾਇਆ, ਪਰ ਹੁਣ ਦੁਬਾਰਾ ਫਿਰ ਉਹੀ ਹਾਲ ਹੋ ਰਿਹਾ।
ਬਾਈ ਜੀ, ਲਾਈਟਾਂ ਤੋਂ ਬਿਨਾਂ ਅੰਧੇਰੇ 'ਚ ਹਾਦਸੇ ਹੁੰਦੇ ਨੇ, ਕੱਲ ਵੀ ਹਾਦਸਾ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਆਸੇ ਪਾਸੇ ਇਹੀ ਕਹਿੰਦੇ ਆ, ਇਹਨਾਂ ਨੂੰ ਚਾਹੀਦਾ ਵੀ ਇਹ ਦੇਖਣ ਵੀ ਲੋਕਾਂ ਦੀ ਕਿਉਂ ਜਾਨਾਂ, ਤੁਹਾਡੇ ਕਰਕੇ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ। ਇਹ ਲੋਕਾਂ ਦੇ ਦੇਖਣ ਵੀ ਜੇ ਟੋਲ ਪੈਸਾ ਲੈ ਰਹੇ ਹੋ ਤਾਂ ਸੁਵਿਧਾ ਚਾਹੀਦੀ ਹੈ।
ਦੱਸ ਦਈਏ ਕਿ ਬੀਤੀ ਰਾਤ 22 ਸਾਲਾ ਨੌਜਵਾਨ ਏਕਮਵੀਰ ਸਿੰਘ, ਜੋ ਕਿ DSP Patiala ਦੇ ਇਕਲੌਤੇ ਪੁੱਤ ਸਨ, ਉਹਨਾਂ ਦੀ ਵੱਡੇ ਹਾਦਸੇ ਦੇ ਵਿੱਚ ਮੌਤ ਹੋਈ ਸੀ, ਜਦਕਿ ਉਸ ਦਾ ਇੱਕ ਦੋਸਤ ਹਰਜੋਤ ਸਿੰਘ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ ਸੀ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਪੰਜਾਬ ਦੇ ਦੂਸਰੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਕਾਲਾਝਾੜ bhawanigarh ਦੇ ਹਾਲਾਤ ਕਦੋਂ ਤੱਕ ਸੁਧਰਦੇ ਨੇ, ਜੋ ਕਿ ਨਿਤ ਦਿਨ ਵੱਡੇ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।